ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ Darshan Hakamwala। ਇਸ ਵਕਤ ਆਪਾਂ ਬੋਹਾ ਦੇ ਵਿੱਚ ਖੜੇ ਆਂਗੇ, ਜਿੱਥੇ ਟਰੱਕ ਆਪਰੇਟਰਾਂ ਦਾ ਥੋੜਾ ਰੌਲਾ ਚੱਲ ਰਿਹਾ ਯੂਨੀਅਨ ਨੂੰ ਲੈ ਕੇ। ਇੱਕ ਪਾ- ਧੜਾ ਜਿਹੜਾ ਪਹਿਲਾਂ ਯੂਨੀਅਨ ਬਣੀ ਹੋਈ ਸੀ, ਇੱਕ ਵੱਖਰਾ ਧੜਾ ਹੋ ਕੇ ਉਹਨਾਂ ਨੇ ਵੱਖਰੇ ਤੌਰ ਤੇ ਯੂਨੀਅਨ ਕਾਇਮ ਕੀਤੀ ਹੋਈ ਹੈ, ਪਰ ਫਿਰ ਵੀ ਉਹਨਾਂ ਦੇ ਕੰਮਕਾਜ ਨੂੰ ਲੈ ਕੇ ਇਹਨਾਂ ਨੂੰ ਸਮੱਸਿਆ ਆ ਰਹੀ ਹੈ, ਜਿਹਨੂੰ ਲੈ ਕੇ ਅੱਜ ਇਕੱਠੇ ਹੋਏ ਨੇ। ਬੋਹਾ ਥਾਣੇ ਦੇ ਵਿੱਚ ਵੀ ਇਹਨਾਂ ਨੇ ਅ, ਪਹੁੰਚ ਕੀਤੀ ਆ ਤੇ ਇਹਨਾਂ ਦੀਆਂ ਸਮੱਸਿਆਵਾਂ ਕੀ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਇੱਥੇ ਸਾਡਾ ਅਸੀਂ ਸਵਾਲ ਇਹ ਪੁੱਛਦੇ ਹਾਂ ਵੀ ਜਿਹੜਾ ਪਹਿਲਾਂ ਟਰੱਕ ਯੂਨੀਅਨ ਚੱਲ ਰਹੀ ਸੀ, ਨੈਬ ਸਿੰਘ ਪ੍ਰਧਾਨ ਸੀਗੇ, ਉਹ ਤੋਂ ਤੁਹਾਨੂੰ ਕੀ ਪ੍ਰੋਬਲਮ ਪਈ ਜਿਹੜਾ ਤੁਹਾਨੂੰ ਵੱਖਰੀ ਯੂਨੀਅਨ ਬਣਾਉਣੀ ਪਈ ਜਾਂ ਵੱਖਰਾ ਕਦਮ ਚੱਕਣਾ ਪਿਆ, ਕੀ ਕਾਰਨ ਰਿਹਾ?
ਇਹ ਤਾਂ ਜੀ ਦੇਖੋ, ਸਾਰੇ ਆਪਰੇਟਰ ਖੜੇ ਨੇ। ਆਪਰੇਟਰਾਂ ਦੀ ਪ੍ਰੋਬਲਮ ਇਹ ਸੀਗੀ ਵੀ ਇੱਥੋਂ ਦੀਆਂ ਲੋਕਲ ਗੱਡੀਆਂ ਖੜੀਆਂ ਰਹਿੰਦੀਆਂ ਸੀ, ਬਾਹਰੋਂ ਗੱਡੀਆਂ ਮੰਗਵਾ ਕੇ ਔਰ ਅ, ਪਰਚੀ ਦੇ ਲਾਲਚ ਦੇ ਵਿੱਚ ਪੰਜ ਸੱਤ ਸੌ ਰੁਪਏ ਦੀ ਪਰਚੀ ਕੱਟੀ ਜਾਂਦੀ, ਬਾਹਰੋਂ ਗੱਡੀਆਂ ਮੰਗਵਾ ਕੇ ਭਰੀ ਜਾਂਦਾ ਸੀ, ਔਰ ਜਿਹਦਾ ਕਰਕੇ ਹਫਤਾ ਹਫਤਾ ਗੱਡੀਆਂ ਦਾ ਨੰਬਰ ਨਹੀਂ ਸੀ ਆਉਂਦਾ, ਦਸ ਦਸ ਦਿਨ ਨੰਬਰ ਨਹੀਂ ਸੀ ਆਉਂਦਾ। ਔਰ ਉਸ ਤੋਂ ਬਾਅਦ ਵੀ ਹੁਣ ਇਹ ਅੱਜ ਕੱਲ੍ਹ ਪਰਸੋਂ ਦਾ ਮਤਲਬ ਇੰਨੀਆਂ ਜ਼ਿਆਦੀਆਂ ਧਮਕੀਆਂ ਦੇ ਰਿਹਾ, ਸਾਡੇ ਕੋਲ ਉਸ ਚੀਜ਼ ਦਾ ਅ, ਮਤਲਬ ਪ੍ਰੂਫ ਵੀ ਪਏ ਨੇ, ਕਿਉਂਕਿ ਧਮਕੀਆਂ ਵੀ ਐਡੀਆਂ ਖਤਰਨਾਕ ਦੇ ਰਿਹਾ, ਮੈਂ ਤੁਹਾਨੂੰ ਡਾਂਗ ਨਾਲ ਪ੍ਰਧਾਨਗੀ ਕਰੂੰਗਾ, ਮੈਂ ਇਹ ਕਰੂੰਗਾ, ਮੈਂ ਜੋ ਕਰੂੰਗਾ, ਜਿਵੇਂ ਮਤਲਬ ਉਹਦੀ ਸ਼ਬਦਾਵਲੀ ਉਹਦੇ ਧਿਆਨ ਚ ਆਉਂਦੀ ਹੈ। ਸੋ ਇਹ ਵੀ ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਜੇ ਸਾਡੀ ਸਰਕਾਰ ਤੱਕ ਆਵਾਜ਼ ਪਹੁੰਚਦੀ ਹੈ, ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸਾਡੀਆਂ ਜਿਹੜੀਆਂ ਆਪਰੇਟਰਾਂ ਦੀਆਂ ਜਿਹੜੀਆਂ ਮ, ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ। ਔਰ ਜਿਹੜਾ ਇਹ ਪ੍ਰਧਾਨ ਮਤਲਬ ਕਿ ਅੱਜ ਠੀਕ ਹੈ ਵੀ ਭਾਵੇਂ ਉਹਨਾਂ ਨੇ ਕਿਸੇ ਦੀ ਵੀ ਸ਼ਰਨ ਲਈ ਹੋਈ ਹੈ, ਉਸ ਦੇ ਵਿੱਚ ਉਹ ਧੌਂਸੀ ਚਾਣ ਕੇ ਸਾਨੂੰ ਬਿਨਾਂ ਵਜ੍ਹਾ ਤੋਂ ਟੌਰਚਰ ਕਰਦਾ ਹੈ, ਇਹ ਗੱਲਾਂ ਠੀਕ ਨਹੀਂ। ਔਰ ਜੇ ਕੱਲ੍ਹ ਨੂੰ ਇਸ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਤਾਂ ਉਸ ਦੇ ਜ਼ਿੰਮੇਵਾਰ ਸਾਡਾ ਤੋਂ ਇੱਥੋਂ ਦਾ ਪ੍ਰਸ਼ਾਸਨ ਹੋਊਗਾ ਤੇ ਜਾਂ ਫਿਰ ਸਾਡੀ ਇੱਥੋਂ ਦੀ ਸਰਕਾਰ ਹੋਊਗੀ।
ਤੇ ਉਹਨਾਂ ਦਾ ਇਹ ਕਹਿਣਾ ਵੀ ਤੁਸੀਂ ਉੱਥੇ ਜਾ ਕੇ ਯੂਨੀਅਨ ਦੇ ਵਿੱਚ ਜਾ ਕੇ ਉਹ ਨਹੀਂ ਕਟਾਉਂਦੇ, ਨੰਬਰ ਨਹੀਂ ਕਟਾਉਂਦੇ ਜਾਂ ਕੁਝ ਉੱਥੇ ਜਾਂਦੇ ਨਹੀਂ ਯੂਨੀਅਨ 'ਚ, ਵੀ ਅਸੀਂ ਤਾਂ ਹੀ ਤੁਹਾਨੂੰ ਕੰਮ ਦੇ ਸਕਦੇ ਹਾਂ। ਤੁਸੀਂ ਕਹਿੰਦੇ ਵੀ ਅਸੀਂ ਬਾਹਰ ਤੋਂ ਕੰਮ ਲੈਣਾ, ਤੁਸੀਂ ਤੁਹਾਨੂੰ ਉਹਨੂੰ ਤੇ ਤੁਸੀਂ ਪ੍ਰਧਾਨ ਨਹੀਂ ਮੰਨਦੇ ਜਾਂ ਕੀ ਕਾਰਨ ਹੈ?
ਉਹਨੂੰ ਪ੍ਰਧਾਨ ਹੀ ਨਹੀਂ ਮੰਨਦੇ, ਸਾਰੇ ਆਪਰੇਟਰ ਬੈਠੇ ਨੇ, ਆਪਰੇਟਰਾਂ ਪੁੱਛ ਲਓ ਜੀ ਬਾਕੀ।
ਅਸੀਂ ਪ੍ਰਧਾਨ ਨਹੀਂ ਮੰਨਦੇ।
ਅੱਛਾ।
ਨਾ ਉਹ ਸਾਡਾ ਪ੍ਰਧਾਨ ਹੈ, ਨਾ ਅਸੀਂ ਉਹਨੂੰ ਮੰਨੀਏ ਪ੍ਰਧਾਨ ਜੀ।
ਨਹੀਂ, ਕਾਰਨ ਕੀ ਕਮੀਆਂ ਨੇ?
ਇਹ ਸਾਰੀਆਂ ਕਮੀਆਂ ਹੀ ਨੇ ਬੰਦੇ 'ਚ, ਕੋਈ ਖਾਸੀਅਤ ਦੱਸੋ ਉਹਦੇ 'ਚ ਕੀ ਹੈ ਜੀ?
ਅੱਛਾ।
ਹਾਂ, ਸਾਹਮਣੇ ਬੈਠ ਕੇ ਟੇਬਲ ਤੋਂ ਟੇਬਲ ਗੱਲ ਕਰੇ।
ਅੱਛਾ ਜੀ।
ਹਾਂਜੀ।
ਆਪਰੇਟਰ ਆ ਯਾਰ ਅਸੀਂ, ਬਾਹਰ ਕੱਢ ਦਿੰਦੇ ਆ।
ਆਪਰੇਟਰ ਆ ਅਸੀਂ।
ਜਿੱਦਣ ਦਾ ਉਹ ਪ੍ਰਧਾਨ ਬਣਿਆ, ਸਾਰੀਆਂ ਗੱਡੀਆਂ ਦਾ ਕੰਮ ਖੜਾ ਬੋਹਾ ਵਾਲਿਆਂ ਦਾ ਜੀ।
ਠੀਕ ਹੈ।
ਪਰਚੀ ਦੇ ਲਾੜ ਕੱਲੇ ਕੱਲੇ ਤੋਂ ਬਾਹਰੋਂ ਗੱਡੀਆਂ ਮੰਗਾਈ ਜਾਂਦਾ।
ਬਾਹਰੋਂ ਗੱਡੀਆਂ ਭਰ ਭਰ ਕੇ ਵਾਈ ਜਾਂਦੇ, ਗੱਤੇ ਦੀ ਗੱਡੀ ਰੋਕਣਗੇ।
ਪਹਿਲੇ ਵੇਚਦਾ ਜਿਹੜੇ ਪਾਸੇ ਵੱਧ ਮਿਲਦਾ ਹੈਗਾ।
ਨਹੀਂ, ਮਤਲਬ ਜੀ ਕਿ- ਅਹ ਕਹਿਣ ਦਾ ਜਿਹੜੀਆਂ ਲੋਕਲ ਗੱਡੀਆਂ ਨੇ ਵੀ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ, ਬਾਹਰੋਂ ਗੱਡੀਆਂ ਮੰਗਾਈਆਂ ਜਾਂਦੀਆਂ।
ਹਾਂਜੀ, ਬਾਹਰੋਂ ਮੰਗਾਉਂਦਾ, ਆਪਣਾ ਪੈਸਾ ਕਮਾਉਂਦਾ ਹੈਗਾ, ਦੂਜੇ ਸਾਰੇ ਦੇ ਢਿੱਡ 'ਚ ਲੱਤ ਮਾਰ ਕੇ ਬੈਠਾ ਹੈਗਾ।
ਠੀਕ ਹੈ।
ਕੱਲਾ ਹੀ ਆਪਣਾ ਪ੍ਰਧਾਨਗੀ ਬਣ- ਬਣਾਉਂਦਾ ਹੈਗਾ, ਪੱਚੀ ਗੱਡੀਆਂ ਉਹਦੇ ਪਾਸੇ ਨੇ, ਬਾਕੀ ਸੱਠ ਇੱਕ ਸਾਈਡ ਹੈਗੇ ਨੇ।
ਠੀਕ ਹੈ।
ਮਾੜੀ ਗੱਲ ਹੈ ਸਾਡੇ
ਫਿਰ ਇਹ ਸਾਰੇ ਇੱਕ ਪਾਸੇ ਖੜੇ ਨੇ, ਉਹ ਆਪਣੀ ਕਿਉਂ ਕਰਦੇ?
ਉਹਨੂੰ ਕਹ ਸੰਦੂਖੜੀ ਦਾ, ਜੇ ਉਹਨੂੰ ਉਹਦੇ ਤੋਂ ਆਪਰੇਟਰ ਨਹੀਂ ਦੁਖੀ ਤਾਂ ਵੋਟਾਂ 'ਚ ਪਤਾ ਲੱਗ ਜੂਗਾ।
ਹਾਂ, ਵੋਟਾਂ ਪਵਾ ਲੇ।
ਠੀਕ ਹੈ ਜੀ।
ਹਾਂਜੀ, ਉਹਨੂੰ ਪਤਾ ਲੱਗ ਜੂਗਾ ਨਾ ਉਹਨੂੰ ਜੇ ਕਿਸੇ ਚੀਜ਼ ਦਾ ਉਹਦੇ ਦਿਲ ਦੇ ਵਿੱਚ ਕੋਈ ਉਹ ਹੈ ਵੀ ਸਾਡੇ ਸੰਦੂਖੜੀ ਧਰੇ।
ਮਤਲਬ ਇਹ ਆਪਰੇਟਰਾਂ ਦਾ ਇੱਥੇ ਇਹ ਕਹਿਣਾ ਵੀ ਡੈਮੋਕ੍ਰੇਸੀ ਤਰੀਕੇ ਦੇ ਨਾਲ ਇਲੈਕਸ਼ਨ ਵੀ ਕਰਵਾਈ ਜਾ ਸਕਦੀ ਹੈ, ਫਿਰ ਪਤਾ ਲੱਗ ਜਾਊ।
ਸਭ ਤੋਂ ਮਾੜਾ ਉਹ ਸਾਬਤ ਬੰਦਾ ਮੈਨੂੰ ਕਰਦਾ ਹੈ। ਉਹਨੂੰ ਕਹਦੇ ਮੇਰੇ ਬਰਾਬਰ ਸਤੂ- ਧਰੇ ਸੰਦੂਖੜੀ।
ਠੀਕ ਹੈ ਜੀ।
ਹਾਂ, ਜੇ ਉਹਨੂੰ ਆਪੀ ਪਤਾ ਲੱਗ ਜੂਗਾ ਵੀ ਕੌਣ ਮਾੜਾ ਕੌਣ ਚੰਗਾ। ਉਹਨੇ ਦੋ ਸਾਲ ਕੀਤੀ ਹੈ, ਮੈਂ ਦਸ ਸਾਲ ਕੀਤੀ ਹੈ।
ਠੀਕ ਹੈ ਜੀ।
ਹੁਣ ਅਸੀਂ ਦਾ ਦੋ
ਖੁੱਲਾ ਚੈਲੰਜ ਹੈ ਮੇਰਾ ਉਹਨੂੰ।
ਅਸੀਂ ਹੁਣ ਆਪਦਾ ਕੰਮ ਚਲਾਇਆ ਸੀ, ਉਹਨੂੰ ਇਹਨੇ ਦੁਬਾਰੇ ਬੰਦ ਕਰਨ ਦੀ, ਦਬਾਉਣ ਦੀ ਕੋਸ਼ਿਸ਼ ਕਰਤੀ।
ਅੱਛਾ, ਤੁਸੀਂ ਨੇ ਆਪਣੇ ਤੌਰ ਤੇ ਆਪਦੀ ਯੂਨੀਅਨ ਚਲਾ ਲਈ ਸੀ।
ਸਾਡਾ। ਉਦੋਂ ਬਾਅਦ ਇਹਨੇ ਹੁਣ ਆ ਕੇ ਦੋ ਤਿੰਨ ਦਿਨਾਂ ਦਾ ਇਹਨਾਂ ਨੂੰ ਧਮਕਾਉਣਾ ਸ਼ੁਰੂ ਕਰਤਾ। ਕਦੇ ਸਾਨੂੰ ਕਹਿੰਦਾ ਵੀ ਸਮਾਨ ਚੱਕ ਕੇ ਸੜ ਦੂ, ਕਦੇ ਕੁਛ ਵੀ ਮਾਰਨ ਤੱਕ ਦਾ ਵੀ ਇਹ ਕਰ ਰਿਹਾ। ਇਹਦੇ ਨਾਲ ਗੁੰਡੇ ਰੱਖ ਕੇ ਹੁੰਦੇ ਆ ਦਸ ਪੰਦਰਾਂ ਬੰਦੇ, ਹਰ ਰੋਜ਼ ਗੜਾਸੇ ਲੈ ਕੇ ਤੁਰ ਰਹੇ ਆ ਇਹਦੇ ਨਾਲ। ਦਾਰੂ ਪੀ ਕੇ ਇਹ ਵੀਡੀਓ ਪਾ ਰਹੇ ਆ, ਗਾਲਾਂ ਕੱਢ ਰਹੇ ਆ, ਵੀ ਫੋਨ ਵੀ ਭੰਨਿਆ ਸਾਡਾ, ਸਾਰਾ ਕੁਝ ਕੀਤਾ ਇਹਨੇ।
ਭੰਨ ਗਿਆ।
ਮਤਲਬ ਤੁਸੀਂ ਜੋ ਟਾਪ ਦਾ ਆਪਰੇਟਰ ਹੋ, ਤੁਸੀਂ ਕੰਮ ਕਰਨਾ ਚਾਹੁੰਦੇ ਹੋ ਯੂਨੀਅਨ ਦੇ ਤੌਰ ਤੇ, ਜੋ ਵੀ ਆਪਣਾ ਕੰਮ ਕਰਦੇ ਆਪਰੇਟਰ ਦਾ, ਤੇ ਤੁਸੀਂ ਵੀ ਉਹ ਉਹਨਾਂ ਦੇ ਸਰਪ੍ਰਸਤੀ ਥੱਲੇ ਜਾਂ ਉਹਨਾਂ ਦੀ ਪ੍ਰਧਾਨਗੀ ਥੱਲੇ ਕੰਮ ਨਹੀਂ ਕਰਨਾ ਚਾਹੁੰਦੇ?
ਹਾਂਜੀ ਹਾਂਜੀ।
ਉਹਨਾਂ ਤੋਂ ਸੰਤੁਸ਼ਟ ਨਹੀਂ ਹੈਗੇ?
ਉਹ ਤਾਂ ਪਹਿਲਾਂ ਕੰਮ ਕਰਨ ਵਾਲਾ ਕੀਤਾ ਹੀ ਨਹੀਂ ਸੀਗਾ ਕੋਈ, ਉਹ ਤਾਂ ਸਿਰਫ ਪੈਸੇ ਬਣਾ ਰਿਹਾ ਸੀ ਆਪਦੇ। ਸਾਡਾ ਤਾਂ ਕੰਮ ਖੜਿਆ ਸੀ, ਸਾਡੀਆਂ ਤਾਂ ਗੱਡੀਆਂ ਖੜੀਆਂ ਸੀ ਪਹਿਲਾਂ। ਇਹ ਤਾਂ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਜਦੋਂ ਅਸੀਂ ਭੱਠਿਆਂ ਤੇ ਜਾਣ ਲੱਗੇ, ਉਹ ਕਹਿੰਦੇ ਵੀ ਤੁਸੀਂ ਤਾਂ ਗੱਡੀ ਦਿੰਦੇ ਨਹੀਂ ਸਾਨੂੰ। ਅਸੀਂ ਕਿਹਾ ਸਾਡੀਆਂ ਗੱਡੀਆਂ ਤਾਂ ਖੜੀਆਂ ਰਹਿੰਦੀਆਂ। ਉਹ ਕਹਿੰਦਾ ਗੱਡੀਆਂ ਤਾਂ ਇੱਥੋਂ ਬਾਹਰ ਦੀਆਂ ਭਰਦੀਆਂ, ਵੀ ਸਾਡੇ ਤੋਂ ਪਰਚੀ ਲੈ ਕੇ ਜਾਂਦਾ, ਵੀ ਤੁਹਾਡਾ ਬੰਦਾ ਕਹਿੰਦਾ ਵੀ ਸਾਡੇ ਕੋਲੇ ਗੱਡੀਆਂ ਹੈ ਨਹੀਂ, ਤੁਸੀਂ ਬਾਹਰੋਂ ਗੱਡੀਆਂ ਮੰਗਾਓ।
ਠੀਕ ਹੈ। ਹੁਣ ਤੁਹਾਡੇ ਤੁਸੀਂ ਕਿੰਨੇ ਆਪਰੇਟਰ ਹੋ ਜਿਹੜੇ ਉਹਨਾਂ ਤੋਂ ਬਲਾ- ਵੱਖ ਤੌਰ ਤੇ ਚੱਲ ਰਹੇ ਹੋਗੇ?
ਸੱਠ ਗੱਡੀਆਂ ਵਾਲੇ।
ਸੱਠ ਗੱਡੀਆਂ ਸਾਡੇ ਕੋਲੇ।
ਹੂੰ ਹੂੰ ਟੋਟਲ ਕਿੰਨੇ ਆਪਰੇਟਰ ਨੇ?
ਆਪਰੇਟਰ ਤੀਹ ਪੈਂਤੀ
ਦੇਖੋ ਜੀ, ਇਹਦੇ ਚ
ਨਹੀਂ, ਸਾਰੇ ਆਪਰੇਟਰ ਵਿੱਚ ਹੀ, ਉਹਨਾਂ ਵਾਲੇ ਵਿੱਚ ਹੀ ਤੁਹਾਡੇ ਵਾਲੇ?
ਸਾਰੀਆਂ ਪਚਾਸੀ ਗੱਡੀਆਂ ਨੇ।
ਟੋਟਲ ਪਚਾਸੀ ਗੱਡੀਆਂ ਨੇ ਜੀ ਇੱਥੇ, ਤੇ ਸੱਠ ਆਪਰੇਟਰ ਇਹ ਦਾਅਵਾ ਕਰਦੇ ਨੇ ਵੀ ਅਸੀਂ ਅੱਡ ਹੋ ਰਹੇ ਹਾਂਗੇ। ਤੇ ਤੁਹਾਡੇ ਨਾਲ ਮਤਲਬ ਕਿ ਸੱਠ ਆਪਰੇਟਰ ਹੈਗੇ ਆ?
ਹਾਂਜੀ ਹਾਂਜੀ।
ਵੀ ਤੁਸੀਂ ਵੱਖਰੇ ਤੌਰ ਤੇ ਵੀ ਯੂਨੀਅਨ ਬਣਾਈ ਹੋਈ ਹੈ, ਜ਼ਿਆਦਾ ਤੁਸੀਂ ਮੰਗ ਕਰਦੇ ਹੋ ਵੀ ਇੱਥੇ ਇਲੈਕਸ਼ਨ ਹੋਣਾ ਚਾਹੀਦਾ ਜਾਂ ਪ੍ਰਧਾਨਗੀ ਚੋਣ, ਵੀ ਤੁਸੀਂ ਯਾਨੀ ਕਿ ਉਹਨਾਂ ਦੇ ਉਹ 'ਚ ਨਹੀਂ ਕੰਮ ਕਰਨਾ ਚਾਹੁੰਦੇ ਹੈ। ਤੇ ਹੋਰ ਤੁਸੀਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ? ਤੁਸੀਂ ਕੀ ਮੰਗ ਕਰਦੇ ਹੋ ਜੀ? ਤੁਸੀਂ ਵੀ ਪ- ਅ, ਇਹ ਸੁਖਵਿੰਦਰ ਸਿੰਘ ਨੇਗੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਵੀ ਨੇ, ਤੇ ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਵੀ ਹੋ, ਤੁਸੀਂ ਕੀ ਮੰਗ ਕਰਦੇ ਹੋ ਵੀ ਇੱਥੇ ਕੀ ਹੋਣਾ ਚਾਹੀਦਾ ਹੈ, ਯੂਨੀਅਨ ਦਾ ਕੀ ਹੱਲ ਹੋਊਗਾ, ਹੁਣ ਅਗਲਾ ਹੱਲ ਕੀ ਹੋਊ?
ਦੇਖੋ ਜੀ, ਅਸੀਂ ਅੱਜ ਤੋਂ ਪਹਿਲਾਂ ਨਾ ਦੋ ਚਾਰ ਵਾਰੀ ਪਹਿਲਾਂ ਵੀ ਮੀਟਿੰਗ ਹੋਈ ਹੈ। ਅਸੀਂ ਮੀਟਿੰਗਾਂ ਦੇ ਵਿੱਚ ਇਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਅਸੀਂ ਇਹ ਗੱਲ ਕਹੀ ਹੈ ਵੀ ਦੇਖੋ, ਇਹਨਾਂ ਆਪਰੇਟਰਾਂ ਦੀ ਮੰਗ ਸੀਗੀ ਵੀ ਜੇ ਤਾਂ ਸਾਨੂੰ ਦੇਖੋ ਜੀ ਸਹਿਮਤੀ ਨਾਲ ਤੁਸੀਂ ਸਿੱਧੇ ਮਤਲਬ ਦੋਨੇ ਪ੍ਰਧਾਨ ਚੇਂਜ ਕਰ ਦਿਓ ਪਹਿਲਾਂ ਵਾਲੇ, ਤਾਂ ਸਾਨੂੰ ਤਾਂ ਵੀ ਮਨਜ਼ੂਰ ਹੈ।
ਹੂੰ
ਇੱਕ ਅਸੀਂ ਆਪਰੇਟਰ ਦੇ ਦਾਂਗੇ, ਇੱਕ ਤੁਸੀਂ ਪ੍ਰਧਾਨ ਆਮ ਆਦਮੀ ਪਾਰਟੀ ਦਾ ਜਿਹੜਾ ਮਰਜ਼ੀ ਦੇ ਦਿਓ। ਔਰ ਉਸ ਤੋਂ ਬਾਅਦ ਵੀ ਇਹਨਾਂ ਨੇ ਉਦੋਂ ਵੀ ਇਹੀ ਬੇਨਤੀ ਮੇਰੇ ਕੋਲ ਲੈ ਕੇ ਆਏ ਸੀ। ਇਹੀ ਬੇਨਤੀ ਮੈਂ ਐਮਐਲਏ ਸਾਹਿਬ ਨੂੰ ਦੱਸੀ ਸੀਗੀ। ਮੈਂ ਕਿਹਾ ਜੀ ਆਹ ਗੱਲ ਹੈ, ਚੇਅਰਮੈਨ ਸਾਹਿਬ ਨੂੰ ਪਤਾ ਹੈ।
ਹੂੰ
ਔਰ ਫਿਰ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜੇ ਅੱਜ ਇਹਨਾਂ ਨੇ ਸਹਿਮਤੀ ਦਿੱਤੀ ਹੈ, ਉਸ ਤੋਂ ਬਾਅਦ ਵੀ ਉਹ ਬੰਦਾ ਕਵਰ ਕਰ ਰਿਹਾ। ਫਿਰ ਦੂਜੀ ਮੰਗ ਇਹਨਾਂ ਦੀ ਇਹ ਸੀ ਵੀ ਸਾਡੇ ਨਾਲ ਜੇ VOTING ਕਰਾਉਣਾ ਚਾਹੁੰਦੇ ਹੋ ਤਾਂ VOTING ਵਾਸਤੇ ਵੀ ਅਸੀਂ ਤਿਆਰ ਹਾਂ, ਵੀ ਜੇ ਸਾਡਾ ਪ੍ਰਧਾਨ ਬਣ ਜਾਊਗਾ ਤਾਂ welcome ਹੈ, ਨਾ ਬਣੂ ਉਹ ਬਣ ਜਾਊਗਾ ਤਾਂ ਅਸੀਂ ਉਹਨੂੰ ਸਵੀਕਾਰ ਕਰ ਲਾਂਗੇ।
ਤੇ ਜੇ ਤੁਹਾਡਾ ਇਹ ਮਸਲਾ ਹੱਲ ਨਹੀਂ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਤੁਹਾਡਾ ਕੀ ਅਗਲੀ ਕੀ ਰਣਨੀਤੀ ਹੈ?
ਸਾਡੀ ਤਾਂ ਰਣਨੀਤੀ ਹੈ ਜੀ ਵੀ ਦੇਖੋ, ਇੱਕ ਅੱਧੇ ਦਿਨ ਦੇ ਵਿੱਚ ਅਸੀਂ ਸਾਰੇ ਜਿੰਨੇ ਵੀ ਆਪਰੇਟਰ ਨੇ ਅਸੀਂ ਲਿਆ ਕੇ, ਜੇ ਹੁਣ ਸਾਡਾ ਪ੍ਰਸ਼ਾਸਨ ਵੀ ਕੋਈ ਗੱਲ ਨਾ ਸੁਣਦਾ ਦੇਖੂਗਾ, ਸਾਨੂੰ ਪਤਾ ਵੀ ਮੈਂ ਤਾਂ ਹੁਣ ਦੇਖੋ ਜੀ ਬੇਨਤੀ ਲਾ ਕੇ ਆ ਸਕਦਾ, ਅਸੀਂ ਕਿਸੇ ਨੂੰ ਲੜਾਉਣਾ ਤਾਂ ਚਾਹੁੰਦੇ ਨਹੀਂ। ਅਸੀਂ ਸਾਰੀਆਂ ਗੱਡੀਆਂ ਚਾਬੀਆਂ ਲਿਆ ਕੇ ਐਸਐਚਓ ਸਾਹਿਬ ਦੇ ਅੱਗੇ ਰੱਖ ਦਾਂਗੇ ਵੀ ਸਰ ਆਹ ਚੱਕੋ ਗੱਡੀਆਂ ਦੀ ਚਾਬੀ, ਤੁਸੀਂ ਆਪ ਹੀ ਚਲਾ ਲਓ, ਤਾਂ ਤੁਸੀਂ ਆਪ ਹੀ ਜਿਵੇਂ ਤੁਹਾਡਾ ਦਿਲ ਕਰਦਾ ਕਰੀ ਜਾਓ ਜੀ, ਅਸੀਂ ਤਾਂ ਆਪਦੇ ਘਰੇ ਬਹਿ ਜਾਵਾਂਗੇ, ਹੋਰ ਸਾਡੇ ਕੋਲ ਕੋਈ ਇਲਾਜ ਨਹੀਂ ਹੈਗਾ।
ਠੀਕ ਹੈ।
ਜੇ ਕੱਲ ਨੂੰ ਕਿਸ਼ਤਾਂ ਵਾਲੇ ਆਉਣਗੇ ਸਾਡੇ,
ਉਹ ਆਪੇ ਫਿਰ ਜਦੋਂ ਗੱਡੀਆਂ ਉਹਨਾਂ ਦੇ ਅੱਗੇ ਰੱਖਤੀਆਂ, ਫਿਰ ਆਪੇ ਕਿਸ਼ਤਾਂ ਆਪੇ ਭਰੂਗਾ, ਨਾ ਭਰੂਗਾ ਫਿਰ।
ਇਸ ਸੰਬੰਧੀ ਜਦੋਂ ਆਪਾਂ ਨਾਇਬ ਸਿੰਘ ਜੋ ਪ- ਪ੍ਰਧਾਨ ਰਹੇ ਨੇ ਨੇ ਯੂਨੀਅਨ ਦੇ, ਉਹਨਾਂ ਨਾਲ ਜੋ ਗੱਲ ਕੀਤੀ, ਜੋ ਹੁਣ ਵੀ ਇੱਕ ਗਰੁੱਪ ਨੂੰ ਚਲਾ ਰਹੇ ਨੇ, ਉਹਨਾਂ ਨਾਲ ਵੀ ਆਪਰੇਟਰ ਹੋਣ ਦਾ ਦਾਅਵਾ ਕਰਦੇ ਨੇ, ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਹੈ ਵੀ ਜਿਹੜੇ ਇਹ ਆਪਰੇਟਰ ਨੇ, ਇਹ ਸਾਡੇ ਨਾਲ ਸਮਰਥਨ ਨਹੀਂ ਕਰ ਰਹੇ, ਸਾਡੇ ਕੋਲੇ ਆ ਕੇ ਨੰਬਰ ਨਹੀਂ ਕਟਾ ਰਹੇ, ਸਾਡੇ ਕੋਲੇ ਕੰਮ ਲੈਣ ਲਈ ਨਹੀਂ ਆ ਰਹੇ, ਵੱਖਰੇ ਤੌਰ ਤੇ ਕੰਮ ਚਲਾ ਰਹੇ ਨੇ, ਇਸ ਕਰਕੇ ਮੈਂ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਲੈ ਰਿਹਾ, ਇਸ ਕਰਕੇ ਮੈਨੂੰ ਸਮੱਸਿਆ ਆ ਰਹੀ ਆ। ਉਹ ਕਹਿੰਦੇ ਵੀ ਮੈਂ ਹੁਣ ਵੀ ਇਹਨਾਂ ਨਾਲ ਕੰਮ ਕਰਨ ਨੂੰ ਤਿਆਰ ਹਾਂ, ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ, ਤੋਂ ਆਪਣੇ ਜੋ ਆਪਰੇਟਰ ਨੇ ਉਹ ਜੇ ਮੈਨੂੰ ਸਾਥ ਦੇਣ ਤਾਂ ਮੈਂ ਅੱਗੇ ਵੀ ਯੂਨੀਅਨ ਨੂੰ ਵਧੀਆ ਚਲਾਉਂਦਾ ਰਹੂੰਗਾ। ਬਾਕੀ ਆਉਣ ਵਾਲੇ ਸਮੇਂ 'ਚ ਕੀ ਬਣਦਾ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਧੰਨਵਾਦ।